ਹੁਣ ਚੱਲੂਗਾ ਕਿ ਚੱਲਦਾ ਨਹੀਂ?
ਕੀ ਹੋ ਗਿਆ ਇਹਨੂੰ ਭੈਣ
ਇਹ ਘੰਟਾ ਹੋ ਗਿਆ ਖੜਾ ਇਹਨੂੰ।
ਪਤਾ ਨਹੀਂ ਇਹਨੂੰ ਕੀ ਹੋ ਗਿਆ।
ਮੈਨੂੰ ਤਾਂ ਤਣ ਪੱਤਣ ਲਾ ਦੇ।
ਤੈਨੂੰ ਮੈਂ ਦੱਸਦਾ, ਕੋਈ ਜੇ ਸੋਹਣਾ ਜਿਹਾ ਮੁੰਡਾ ਆ, ਐ ਕਰੀ ਤੂੰ ਨਾਲ ਟਾਂਕਾ ਫਿੱਟ ਕਰ।
ਹਾਂ। ਹਾਂ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਤੇਰੀ ਤਲੰਗਣ ਕਮਾਈ ਕਰਕੇ। ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ, ਉੱਚੀਆਂ ਨੇ ਗੱਲਾਂ ਤੇਰੇ।
ਠੀਕ ਹੈ, ਪੱਕੀ ਨਾ ਕਿਸੇ ਲੋਟ ਆਪਾਂ।
ਖੜੀ ਖੜੀ।
ਹਾਂਜੀ।
ਇਹਨੂੰ ਯਾਰ ਉੱਥੇ ਜਾ ਕੇ ਲਿਫਟ ਦੇਣੀ ਆ, ਮੋਟਰਸਾਈਕਲ ਖਰਾਬ ਹੋ ਗਿਆ।
ਬੈਠ ਸਕਦੇ
ਬਹਿ ਜਾਓ, ਬਹਿ ਜਾਓ, ਬਹਿ ਜਾਓ।
ਚੱਲ ਬਾਈ। ਇਸ ਤਰ੍ਹਾਂ।
ਆਪੀ ਕਰ ਲੂੰਗੀ ਮੈਂ।
ਬਸ ਠੀਕ। ਠੀਕ ਹੈ, ਦੇਖ ਕੇ ਜਾਈਓ ਜਗਾ।
ਠੀਕ ਹੈ ਜੀ, ਚੱਲਾਂ ਜੀ।
ਮੈਂ ਦੇਖਦਾ ਮੋਟਰਸਾਈਕਲ ਨੂੰ ਕੀ ਹੋ ਗਿਆ। ਬਾ ਕੱਟ ਦੇ ਬਹੁਤ ਬਹੁਤ।
ਮੈਂ ਮਾਨਸਾ ਦਾ ਜੀ। ਹਾਂਜੀ।
ਇੱਧਰ ਕਿੱਧਰ ਜਾਂਦੇ ਸੀ?
ਇੱਧਰ ਮੇਰੀ ਡਿਊਟੀ ਹੈ ਜੀ ਇੱਥੇ। ਹਾਂਜੀ।
ਵਿਆਹੇ ਹੋ ਤੁਸੀਂ?
ਨਹੀਂ ਜੀ, ਕੁਆਰਾ ਹੀ ਆ ਜੀ। ਹਾਂਜੀ।
ਤੇ ਵਿਆਹ ਵੀ ਕਰਵਾ ਲਿਆ ਸੋਚਿਆ?
ਨਹੀਂ, ਹਲੇ ਤਾਂ ਕੁਛ ਸੋਚਿਆ ਨਹੀਂ, ਬਾਕੀ ਘਰ ਦੇ ਤਾਂ ਕਹਿੰਦੇ ਆ। ਹਾਂਜੀ, ਫਿਰ ਹਜੇ ਫਿਊਚਰ ਨਹੀਂ ਨਾ ਬਣਿਆ, ਫਿਰ ਦੇਖਾਂਗੇ। ਹਾਂਜੀ। ਹੋਰ ਕੁਛ?
ਮੋਢੇ ਤੇ ਹੱਥ ਰੱਖ ਲਾਂ ਮੈਂ ਤੁਹਾਡੇ?
ਰੱਖ ਲਓ। ਹੋਰ ਤੁਸੀਂ ਕਿੱਥੋਂ ਜੀ?
ਹਾਂਜੀ।
ਤੁਸੀਂ ਕਿੱਥੋਂ?
ਅੱਛਾ ਜੀ, ਤੁਹਾਡੇ ਤੋਂ।
ਅੱਛਾ, ਫਿਰ ਤਾਂ ਗੁਆਂਢੀ ਹੀ ਹੋ। ਹੋਰ ਫਿਰ?
ਤੁਸੀਂ ਆਪਣਾ ਨੰਬਰ ਦੇ ਸਕਦੇ ਹੋ?
ਨੰਬਰ?
ਹਾਂਜੀ।
ਨੰਬਰ ਤਾਂ ਨੰਬਰ ਨਹੀਂ, ਤੁਸੀਂ ਇੰਸਟਾ ਆਈਡੀ ਲੈ ਲਓ।
ਇੰਸਟਾ ਆਈਡੀ ਦੇ ਦਿਓ।
ਇੰਸਟਾ ਆਈਡੀ ਲੈ ਲਓ।
ਇੱਥੇ ਹੀ ਰੋਕ ਦਿਓ ਵੀਰੇ।
ਇੱਥੇ ਹੀ?
ਹਾਂਜੀ ਹਾਂਜੀ।
ਰੋਕ ਦਿੰਦੇ ਹਾਂ। ਲਓ ਜੀ।
ਆਹ ਆਪਣੀ ਆਈਡੀ ਦਿਓ, ਭਰ ਦਿਓ, ਲਿਖ ਤੇ ਇਸੇ ਚ ਭਰ ਦਿਓ।
ਆਈਡੀ ਆ ਲਓ ਜੀ, ਦੀਪ ਧਾਲੀਵਾਲ ਹੈ।
ਓਕੇ ਓਕੇ।
ਮੈਸੇਜ ਕਦੋਂ ਕਰੋਗੇ?
ਕੋਈ ਗੱਲ ਨਹੀਂ, ਮੈਂ ਮੈਸੇਜ ਕਰ ਦੂੰਗੀ।
ਤੁਸੀਂ ਆਪ ਹੀ ਕਰ ਦਿਓ।
ਕੋਈ ਗੱਲ ਨਹੀਂ।
ਠੀਕ ਹੈ, ਬਾਈ।
ਹੈਲੋ, ਹਾਂਜੀ, ਕਿਵੇਂ ਹੋ? ਵਧੀਆ ਵਧੀਆ, ਤੁਸੀਂ ਦੱਸੋ? ਪਹਿਲਾਂ ਤਾਂ ਤੁਸੀਂ ਕਹਿੰਦੇ ਸੀ ਇੰਸਟਾਗ੍ਰਾਮ I D send ਕਰਾਂ ਕਰ ਦਿੱਤੀ ਸੀਗੀ, ਫਿਰ ਹੁਣ ਤੁਸੀਂ ਨੰਬਰ ਵੀ ਸੈਂਡ ਕਰਤਾ ਐਡੀ ਜਲਦੀ, ਹੈਂ? ਅੱਛਾ, ਤੁਹਾਨੂੰ ਹੀ ਲੱਗੀ ਮੈਂ ਐਡੀ, ਮੈਂ ਤਾਂ ਬਥੇਰੀ ਚੰਗੀ ਆ। ਹੋਰ ਬਸ ਕੁਛ ਨਹੀਂ ਨਾ, ਵਿਆਹੀ ਵਿਊਹੀ ਕਾਹਨੂੰ ਆ, ਉਹ ਤਾਂ ਨਾ ਸਾਡੇ ਕੋਈ ਉਹ ਸੀਗਾ ਰਿਸ਼ਤੇਦਾਰ, ਮੇਰਾ ਮਾਮੇ ਦਾ ਮੁੰਡਾ ਸੀ, ਉਹ ਤਾਂ ਉਹ ਤਾਂ ਮੋਟਰਸਾਈਕਲ ਹੋ ਗਿਆ ਖਰਾਬ, ਮੈਂ ਨਾਨਕੀ ਗਈ ਸੀਗੀ। ਹਾਂ, ਉਹ ਫਿਰ ਮਾਮੇ ਦਾ ਮੁੰਡੇ ਨੂੰ ਮੈਂ ਐਂ ਕਹਿਤਾ ਸੀ, ਮੈਂ ਕਿਹਾ ਕੋਈ ਕਿਸੇ ਮੁੰਡੇ ਨਾਲ ਚੜਾ ਦੇ ਕੇ ਨਾ, ਮੈਂ ਕਿਹਾ ਮੈਂ ਘਰੇ ਪਹੁੰਚ ਜੂਗੀ। ਹਾਂ, ਹੋਰ ਮੈਂ ਤੁਹਾਨੂੰ ਐਂ ਕਹਿੰਦੀ ਸੀ ਕਿ ਤੁਸੀਂ ਮੈਨੂੰ ਮਿਲ ਸਕਦੇ ਹੋ? ਉਹ ਮੈਂ ਨਹੀਂ ਕਹਿੰਦੀ, ਮੈਂ ਵੈਸੇ ਕਹਿੰਦੀ ਸੀ, ਤੁਸੀਂ ਆ ਜਾਓ, ਆਪਾਂ ਗੱਲਬਾਤ ਕਰ ਲਾਂਗੇ ਕੋਈ।
ਹਾਂ, ਅੱਜ ਸਾਡੇ ਘਰੇ ਕੋਈ ਨਹੀਂ ਹੈਗਾ। ਨਹੀਂ, ਮੰਮੀ ਹੋਰੇ ਨਾ ਗਏ ਹੋਏ ਨੇਗੇ। ਹਾਂ, ਬਸ ਰਾਤ ਨੂੰ ਹੈ। ਊਂ ਤਾਂ ਮੇਰਾ ਭਰਾ ਹੈਗਾ ਗਾ, ਉਹਨੂੰ ਪਤਾ ਨਹੀਂ ਲੱਗਦਾ। ਉਹ ਤਾਂ ਕੀ ਕਹਿੰਦੇ ਆ, ਉਹ ਤਾਂ ਦੂਜੇ ਕਮਰੇ 'ਚ ਪੈਂਦਾ, ਮੈਂ ਉਰਲੇ ਕਮਰੇ 'ਚ ਪੈਂਦੀ ਹੁੰਦੀ ਹਾਂ। ਹਾਂ, ਤੁਸੀਂ ਆ ਜਾਓਗੇ ਫਿਰ? ਮੈਂ ਤੁਹਾਨੂੰ ਫੋਨ ਲਗਾ ਦੂੰਗੀ, ਅੱਠ ਕੁ ਵਜੇ ਫੋਨ ਲਗਾ ਦੂੰਗੀ, ਤੁਸੀਂ ਆ ਜਾਇਓ, ਠੀਕ ਹੈ? ਓਕੇ ਜੀ, ਓਕੇ ਓਕੇ।
ਕਮਰੇ ਚ ਪਊਗਾ। ਹੋਰ ਫਿਰ ਕਿਤੋਂ ਹੀ ਨਾ ਕਟਵਾ ਦੀ। ਅੱਛਾ, ਚਲ ਕੋਈ ਨਾ, ਆ ਜਾਂਗੇ। ਐਂ ਕਰੀ, ਬਾਹਰ ਖੁੱਲ੍ਹਾ ਰੱਖੀ। ਹੂੰ ਤੇ ਜੇ ਮੈਂ ਬਾਹਰ ਆ ਗਿਆ ਨਾ, ਤੈਨੂੰ ਫੋਨ ਕਰੂੰਗਾ ਉੱਥੇ ਮੋੜ 'ਤੇ ਆ ਕੇ, ਤੁਸੀਂ ਆ ਜਿਓ। ਚਲੋ ਠੀਕ ਹੈ, ਚੰਗਾ। ਮੰਮਾ ਕੋਲ ਮਰੀ ਜਾਂਦੀ ਹੈ, ਰਾਤ ਨੂੰ ਮਿਲਦੇ ਹਾਂ। Okay bye. ਠੀਕ ਹੈ, ਠੀਕ ਹੈ, ਠੀਕ ਹੈ।
ਕਿਉਂ, ਕੀ ਬਣਿਆ?
ਉਹ ਤਾਂ ਬੰਦਾ ਮੈਂ ਫਸਾ ਲਿਆ ਜਿਹੜੇ ਜਿਹਦੇ ਨਾਲ ਤੂੰ ਮੋਟਰਸਾਈਕਲ ਦੀ ਚੜਾਈ ਸੀ।
ਅੱਛਾ।
ਉਹਨੂੰ ਮੈਂ ਆਖਿਆ, ਉਹ ਤਾਂ ਮੇਰੇ ਮਾਮੇ ਦਾ ਮੁੰਡਾ ਸੀਗਾ, ਤੇਰੇ ਬਾਰੇ ਪੁੱਛਦਾ ਸੀਗਾ, ਕਹਿੰਦਾ ਉਹ ਤੇਰਾ ਬੰਦਾ ਸੀ, ਘਰ ਵਾਲਾ ਸੀ।
ਵਧੀਆ ਕਰਿਆ।
ਮੈਂ ਕਿਹਾ ਮੈਂ ਤਾਂ ਵਿਆਹੀ ਨਹੀਂ, ਮੈਂ ਤਾਂ ਕੁਮਾਰੀ ਆ। ਹੁਣ ਅੱਠ ਵਜੇ ਆਊਗਾ, ਵੀਹ ਮਿੰਟ ਰਹਿ ਗਏ ਉਹਦੇ ਆਉਣ ਦੇ, ਸੱਤ ਵਜ ਕੇ ਚਾਲੀ ਮਿੰਟ ਹੋ ਗਏ ਹੁਣ।
ਐ ਕਰੀ, ਆਂਦੀ ਸਾਰ ਉਹਦੇ ਜਿੰਨੇ ਖਾਤੇ 'ਚ ਪੈਸੇ ਹੋਏ ਆਪਣੇ ਖਾਤੇ 'ਚ ਟ੍ਰਾਂਸਫਰ ਕਰਾ ਲਈ।
ਹਾਂ,
ਮੁੜ ਕੇ ਨਹੀਂ ਹੱਥ ਹੋਣਾ, ਬਸ ਛੋਟੇ ਛੋਟੇ ਪੈਸੇ ਲੈ ਕੇ ਕਿੰਨਾ ਚਿਰ ਗੁਜ਼ਾਰਾ ਕਰਾਂਗੇ?
ਗੱਲ ਤਾਂ ਸੁਣ ਲਾ।
ਹਾਂ।
ਹਾਲੇ ਉਹਦਾ ਨਹੀਂ ਪਤਾ, ਪਹਿਲਾਂ ਪੁੱਛੂੰਗੀ ਤੇਰੇ ਕੋਲ ਪੈਸੇ ਕਿੰਨੇ ਕੁ ਹੈ।
ਬਸ ਠੀਕ, ਤੂੰ ਬੁਲਾ ਲਾ।
ਇੱਥੇ ਆ ਕੇ ਜਦੋਂ ਉਹਨੂੰ ਪੁੱਛਿਆ, ਜਦੋਂ ਉਹਨੇ ਐਂ ਕਹਿੰਦਾ ਕਿ ਮੈਂ ਤਾਂ ਪੈਸੇ ਵਾਲਾ, ਕੀ ਪਤਾ ਨੰਗਣਾ ਹੋਵੇ।
ਹਾਂ।
ਮੈਨੂੰ ਤਾਂ ਐਂ ਲੱਗਦਾ ਕਿਤੇ ਉਹਦੇ ਕੋਲ ਪੱਲੇ ਨਾ ਧੱਲੇ ਨਾ ਹੋਵੇ ਕੁਛ।
ਤੂੰ ਐ ਕਰ, ਉਹਨੂੰ ਇੱਕ ਵਾਰੀ ਬੁਲਾ ਲਾ।
ਕੇਰਾਂ ਬੁਲਾਉਣੀ ਆ ਫਿਰ ਉਹਦਾ ਆਪਾਂ। ਤੂੰ ਐਂ ਕਰੀ, ਉਹਦੇ ਫੋਨ 'ਚ ਗੂਗਲ ਪੇ ਦੇਖੀ, ਗੂਗਲ ਪੇ ਚੱਲਦਾ?
ਸਾਰੇ ਹੀ ਪੈਸੇ ਕੱਢ ਲਾਂਗੇ। ਬਸ ਠੀਕ।
ਜੇ ਉਹਦੇ ਫੋਨ 'ਚ ਗੂਗਲ ਪੇ ਚੱਲਦਾ ਹੋਇਆ, ਸਾਰੇ ਪੈਸੇ ਆਪਾਂ ਟ੍ਰਾਂਸਫਰ ਕਰਾ ਲਾਂਗੇ।
ਬਸ ਤੂੰ ਅਗਰ ਫੋਨ ਲਾ ਤੂੰ।
ਲੈ ਆਹ ਆ ਗਿਆ ਫੋਨ। ਹੈਲੋ, ਹਾਂਜੀ। ਅੱਛਾ, ਲੋਕੇਸ਼ਨ ਲੋਕੇਸ਼ਨ ਤਾਂ ਮੈਂ ਸੈਂਡ ਕਰ ਦਿੰਦੀ ਹਾਂ ਤੁਹਾਨੂੰ। ਜਦੋਂ ਅੰਦਰ ਵੜੋਗੇ ਬਸ ਚੁੱਪ ਕਰਕੇ ਦੇਖ ਆਣਾ ਆਪਣਾ ਜਿਹੜਾ ਇਹ ਖੇਤਾਂ 'ਚ ਘਰ ਆ, ਦੇਖ ਇਹ ਆਪਣੇ ਘਰ ਆ, ਹੋਰ ਕੋਈ ਨਹੀਂ ਲਵੇ ਤਵੇ ਹੈਗਾ ਇੱਥੇ। ਹਾਂ, ਆ ਜਾਓ ਆ ਜਾਓ ਬਸ। ਚੱਲ ਠੀਕ ਆ ਫਿਰ। ਨਾ ਨਾ, ਉਹ ਤਾਂ ਪਹਿਲੇ ਕਮਰੇ 'ਚ ਕੀ, ਉਹ ਤਾਂ ਬਾਹਰ ਵਗ ਗਿਆ ਅੱਜ। ਹਾਂ, ਉਹ ਤਾਂ ਖੇਡਣ ਗਿਆ ਹੋਇਆ ਫੁੱਟਬਾਲ ਜੀ ਉੱਥੇ। ਹਾਲੇ ਤੱਕ ਆਇਆ ਨਹੀਂ, ਉਹ ਤਾਂ ਨੌ ਦਸ ਵਜੇ ਆ ਜਾਊਗਾ, ਆਉਣ ਲੱਗਿਆ ਮੇਰਾ ਭਰਾ ਤਾਂ। ਹੁਣ ਮੈਂ ਇਕੱਲੀ ਆ, ਛੇਤੀ ਛੇਤੀ ਆ ਜਾ। ਚੰਗਾ।
ਹੈਲੋ, ਹਾਂਜੀ, ਲੋਕੇਸ਼ਨ ਭੇਜੋ ਛੇਤੀ, ਮੈਂ ਤਾਂ ਇੱਥੇ ਖੜ੍ਹਾ ਖੇਤਾਂ 'ਚ ਰੂੜੀਆਂ ਜਿਹੀਆਂ 'ਚ। ਹਾਂ, ਹੈ ਨਹੀਂ ਘਰੇ ਕੋਈ? ਪੱਕਾ ਕਿਤੇ ਕਟਵਾ ਦੇ। ਚਲੋ ਊਂ ਤਾਂ ਯਾਰ ਡਰ ਵੀ ਲੱਗਦਾ। ਚੱਲ ਆ ਗਿਆ, ਕੋਈ ਨਾ, ਤੁਸੀਂ ਐਂ ਕਰੋ, ਬਾਹਰ ਖੋਲੋ ਛੇਤੀ। ਠੀਕ ਹੈ, ਠੀਕ, ਚੰਗਾ, ਠੀਕ। ਲੋਕੇਸ਼ਨ ਤਾਂ ਯਾਰ ਆਹ ਕਰਦੀ ਹੈ, ਹੋਰ ਨਾ ਸਿਆਪਾ ਪੈ ਜੇ।
ਕੋਈ ਆ ਬਾਹਰ।
ਇਹ ਇਹ ਤਾਂ ਨਾ ਡਰ, ਇਹ ਤਾਂ ਮੇਰੇ ਮਾਮੇ ਦਾ ਮੁੰਡਾ ਗਾ।
ਤੂੰ ਤਾਂ ਕਹਿੰਦਾ ਸੀ ਕੋਈ ਹੈ ਨਹੀਂ।
ਵੇ ਨਹੀਂ, ਇਹ ਹੁਣੀ ਆਇਆ ਤੇਰੇ ਮੂਹਰੇ ਮੂਹਰੇ। ਆ ਅੰਦਰ ਬੈਠੇ ਆਪਾਂ।
ਕੱਟ।
ਹੋਰ ਤੁਸੀਂ ਇੰਨਾ ਟਾਈਮ ਲਾਤਾ ਆਉਣ ਵੇਲੇ?
ਇੰਨਾ ਟਾਈਮ ਦੂਰ ਕਿੰਨਾ।
ਅੱਛਾ, ਤੇ ਫਿਰ ਤੁਸੀਂ ਕੰਮ ਕੀ ਕਰਦੇ ਹੋ?
ਹਾਂਜੀ। ਕੰਮ?
ਹਾਂ।
ਕੰਮ ਤਾਂ ਕੰਪਨੀ 'ਚ ਲੱਗੇ ਹੋਏ ਆ।
ਅੱਛਾ, ਫਿਰ ਤਾਂ ਪੈਸੇ ਟਕੇ ਤੁਹਾਡੇ ਕੋਲੇ ਵਾਧੂ ਹੋਣੇ ਆ।
ਵਾਧੂ, ਤੁਹਾਡੀ ਜਾਨ ਤੇ ਲਾ ਦੀ ਟਾਹਲੀਆਂ।
ਅੱਛਾ, ਮੈਂ ਐ ਯਕੀਨ ਨਹੀਂ ਕਰਦੀ, ਕੀ ਪਤਾ ਅਕਾਊਂਟ 'ਚ ਤੁਹਾਡੇ ਪੰਜ ਰੁਪਏ ਹੋਣ।
ਹਾਂਜੀ। ਹੂੰ। ਤੁਸੀਂ ਦੱਸੋ ਕਿੰਨੇ ਚਾਹੀਦੇ ਆ?
ਮੈਨੂੰ ਪੈਸੇ ਤਾਂ ਕਿੰਨੇ ਵੀ ਨਹੀਂ ਚਾਹੀਦੇ, ਮੈਨੂੰ ਤਾਂ ਇੱਕ ਬੰਦਾ ਯਕੀਨ ਚਾਹੀਦਾ ਹੁੰਦਾ ਗਾ ਕਿ ਹਾਂ ਪੈਸੇ ਵਾਲਾ ਬੰਦਾ ਹੈਗਾ।
ਹੂੰ। ਹੈਗਾ ਯਕੀਨ ਕੰਮ ਵਾਧੂ ਆ ਪੈਸਾ।
ਦੱਸੋ। ਹੂੰ, ਕੋਈ ਸਬੂਤ ਉਹਦਾ
ਸਬੂਤ ਗੂਗਲ ਪੇ 'ਚ ਦਿਖਾ ਦਿੰਦੇ ਆ ਸੋਹਣਿਓ।
ਦਿਖਾਓ।
ਆਹ ਦੇਖੋ।
ਸੱਤ ਲੱਖ, ਇੰਨੇ ਪੈਸੇ?
ਹਾਂਜੀ, ਵੀਹ ਹਜ਼ਾਰ ਸੈਲਰੀ ਹੈ ਮਹੀਨੇ ਦੀ।
ਅੱਛਾ, ਫਿਰ ਸਾਰੇ ਪੈਸੇ ਇਕੱਠੇ ਕਰੀ ਜਾਂਦੇ ਹੁੰਦੇ ਹੋ?
ਹਾਂਜੀ, ਮੈਰਿਜ ਦੀ ਇਕੱਠੀ ਕਰਦੇ ਹਾਂ।
ਅੱਛਾ, ਫਿਰ ਮੈਂ ਚਾਹ ਬਣਾ ਕੇ ਲੈ ਕੇ ਆਈ ਚੰਗਾ ਤੁਹਾਡੇ ਵਾਸਤੇ। ਬਹਿ ਜਾਓ ਕੇਰਾਂ ਤੁਸੀਂ।
ਲਿਆਓ। ਠੀਕ ਹੈ।
ਜੇ ਕਈ ਵਾਰ ਉਹਨਾਂ ਨੇ ਗੱਲਾਂ ਕਰਨੀਆਂ ਹੋਈਆਂ ਨਾ, ਡਰਿਓ ਨਾ ਉਹਨਾਂ ਤੋਂ, ਠੀਕ ਹੈ?
ਹੂੰ। ਠੀਕ ਹੈ।
ਹਾਂ, ਗੱਲ ਸੁਣ ਲੈ ਮੇਰੀ, ਸੱਤ ਲੱਖ ਰੁਪਇਆ ਅਕਾਊਂਟ 'ਚ ਉਹਦੇ ਤਾਂ, ਪੈਸੇ ਵਾਲਾ ਬੰਦਾ, ਪੈਸੇ ਵਾਲਾ।
ਹਾਂ। ਅੱਛਾ।
ਚੁੱਪ ਕਰਕੇ ਉਹਨੂੰ ਡਰਾ ਤੇ ਪੈਸੇ ਆਪਣੇ ਜਿੰਨੇ ਅਕਾਊਂਟ 'ਚ ਪੈਸੇ ਆ ਸਾਰੇ ਆਪਣੇ ਅਕਾਊਂਟ 'ਚ ਕਰਾ ਲਾ।
ਬਸ ਹੁਣ ਕਰਾ ਲੈਂਦਾ।
ਜਾ ਕਰਾ ਕਰ ਕੰਮ ਇਹ, ਮੈਂ ਇੰਨੀ ਚਾਹ ਬਣਾਉਣੀ ਆ।
ਕੋਈ ਨਹੀਂ, ਮੈਂ ਕਰ ਕਰ ਦਾਂਗੇ ਜਾ ਕੇ ਮੁਰਗੇ ਬਥੇਰੇ ਵੱਢ ਲੈਂਦੇ ਤੂੰ ਬਾਹਰ।
ਹਾਂ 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 ਹਾਂ, ਜਾ ਗਿਆ ਆਹ ਲੈ ਜਾ ਕੇ ਨਾ, ਇਹਦੇ ਨਾਲ ਹੀ ਡਰੂ, ਕਹਦੇ ਨਹੀਂ ਮਾਰੂ ਤੈਨੂੰ।
ਚੱਲ ਚੱਲ, ਉਹਨੂੰ ਚਾਹ ਪਿਆ। ਬਸ ਠੀਕ।
ਇੱਥੇ ਕਰ ਡੱਬ ਚ ਲਗੋਣਾ, ਜੇ ਤਾਂ ਸਹਿਮਤੀ ਨਾਲ ਪੈਸਾ ਦਿੰਦਾ ਹੈ, ਫਿਰ ਤਾਂ ਠੀਕ ਹੈ, ਨਹੀਂ ਫਿਰ ਡਰਾ ਦੀ।
ਮੈਂ ਕੰਮ ਕਰ ਦੂੰਗਾ।
ਕੰਮ ਕੁਮ ਨਹੀਂ ਕਰਨਾ, ਕਿਤੇ ਹੋਰ ਹੀ ਕੰਮ ਕਰਦੇ ਇੱਥੇ। ਹਾਂ, ਨਹੀਂ ਨਹੀਂ ਨਹੀਂ, ਇਹੋ ਜਿਹਾ ਕੰਮ ਨਹੀਂ ਕਰਨਾ, ਸਹਿਮਤੀ ਨਾਲ ਪੈਸਾ ਲੈਣਾ ਜਿੰਨਾ ਲੈਣਾ।
ਬਥੇਰੇ ਮੁਰਗੇ ਵੱਢੇ ਨੇ। ਅੱਛਾ ਚੱਲ ਠੀਕ ਹੈ, ਠੀਕ। ਕਿਵੇਂ ਮੁੰਡਿਆ?
ਠੀਕ ਹੈ ਬਾਈ।
ਹੋਰ ਫਿਰ?
ਠੀਕ ਹੈ, ਤੁਸੀਂ ਦੱਸੋ ਵਧੀਆ?
ਕੰਮ ਕਾਰ ਕਿਵੇਂ ਚੱਲਦਾ ਆਪਣਾ?
ਕੰਮ ਕਾਰ ਵਧੀਆ ਜੀ।
ਅੱਛਾ, ਹੋਰ ਚਾਹ ਪਾਣੀ ਚੱਲ ਲੈਣ ਗਈ ਆਓ।
ਹਾਂਜੀ। ਚਾਹ ਲੈ ਕੇ ਆਉਂਦੇ ਆ। ਹਾਂਜੀ। ਹੋਰ ਫਿਰ
ਵਧੀਆ। ਹੋਰ
ਸੁਣਾਓ ਫਿਰ ਕੁਛ ਕਰੀ ਸੀ ਅੱਜ? ਬਾਈ ਨਾ ਨਾ ਬਾਈ ਨਾ ਬਾਈ ਨਾ ਬਾਈ ਨਾ ਬਾਈ ਨਾ ਬਾਈ।
ਇਹ ਉਹੀ ਕੰਮ ਕਰਤਾ ਤੂੰ ਤਾਂ ਮਰਨਾ।
ਰੌਲਾ ਪਾਉਣ ਲੱਗ ਗਿਆ, ਮੈਂ ਤਾਂ ਇੱਕੋ ਝਟਕੇ ਝੜਕਾਤਾ।
ਹਾਂ, ਬੇੜੇ ਵਿੱਚ ਵਾਲਾ। ਹੁਣ ਇਹਦਾ ਹੁਣ ਇਹਦਾ ਕੀ ਕਰਾਂਗੇ ਆਪਾਂ?
ਕੋਈ ਨਹੀਂ, ਇਹਨੂੰ ਵੱਢ ਕੇ ਮੈਂ ਨਹਿਰ 'ਚ ਆਪ ਹੀ ਸੁੱਟ ਦੂੰਗਾ।
ਬਸ ਤੂੰ ਹੀ ਸਿੱਟਿਆ, ਮੈਂ ਨਹੀਂ ਜਾਂਦੀ ਹੈਗੀ ਗੀ।
ਮੈਂ ਆਪ ਹੀ ਨਹਿਰ 'ਚ ਬੋਰੀ 'ਚ ਪਾ ਕੇ, ਕਿੱਟ 'ਚ ਪਾ ਕੇ ਆਪ ਹੀ ਸੁੱਟ ਦੂੰਗਾ।
ਐਡਾ ਸੋਹਣਾ ਬੰਦਾ ਮਾਰਤਾ ਵੇ।
ਪੈਸੇ ਨਹੀਂ ਦੇ ਰਹੇ ਸੀ, ਹੋਰ ਕੀ ਕਰੀਏ?
ਹਾਲੇ ਤਾਂ ਕੁਛ ਕੀਤਾ ਵੀ ਨਹੀਂ ਸੀ। ਭੱਗ ਜਾ ਹੁਣ ਮੇਰੇ ਮੂੰਹ ਤੋਂ ਪਰੇ ਹੋ ਜਾ, ਸਿੱਟਿਆ ਜਾ ਕੇ ਕਾਲ ਮੈਨੂੰ ਤਾਂ ਘਬਰਾਹਟ ਆਈ ਜਾਂਦੀ ਹੈ ਸਾਲਾ ਪਾਲਾ ਕੇ ਗੱਟੇ ਗੁੱਟੇ ਚ।
ਪੈਸੇ ਮੈਂ ਆਪ ਸਿਰ ਤੋਂ ਮੈਂ ਗੱਲ ਕਰ
ਬੇੜੇ ਬੈਠੇ ਨਹੀਂ ਲੈ, ਮਿੰਟ 'ਚ ਹੀ ਕਰਤਾ। ਮੈਂ ਤਾਂ ਹਾਲੇ ਮੈਂ ਤਾਂ ਦੋ ਮਿੰਟ ਪਾਸੇ ਗਈ ਆ।
ਮੈਂ ਮੇਰੇ ਅੱਛਾ ਕਰਦਾ।
ਚੱਲ ਧਰ ਲਿਆ ਸਮਾਨ ਸਾਰ ਕੇ।
ਚੱਲ ਚੱਲ ਲੈ ਤੇ ਕਰ ਦਿੰਦਾ ਬਹਿ ਜਾ ਤੂੰ।
ਹਾਂ ਹਾਂ, ਬਸ ਚੱਲ ਕੇ
ਪੁਲਿਸ ਨਾ ਦੇਖ ਲੈ, ਦੇਖ ਕੇ ਜਾਣਾ ਪਊ।
ਚੱਲ ਚੱਲ, ਲੈ ਜਾ ਕੇ ਰੱਖ ਕੇ।
ਉਹ ਕਰਦੇ ਕਰ
ਚੱਲ ਕੱਟ ਦੀ।
ਉਹ ਉੱਥੇ ਨਹਿਰ ਆ, ਨਹਿਰ ਨਹਿਰ ਦੇ ਵਿੱਚ ਸਿੱਟਦੇ ਆਪਾਂ।
ਹਾਂ, ਬਸ ਨਿਬੇੜ ਤੇ ਕੰਮ ਫਿਰ ਭਜਾ ਲਾ ਹੁਣ ਇਹਨੂੰ।
ਪੁਲਿਸ ਨਾਲ ਇਹ ਪੁਲਿਸ
ਕਿਧਰੇ ਨਹੀਂ ਪੁਲਿਸ ਪਾਲਸ ਚੱਲ ਚਲਾ ਦੇ, ਸਟਾਰਟ ਕਰ ਦੇ। ਇੱਥੇ ਸਿੱਟ ਦੇ, ਇੱਥੇ ਸਿੱਟ ਦੇ, ਨਿਬੇੜ ਦੇ ਕੰਮ।
ਉਧਰ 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 ਰਾਣੀ ਜੀ।
ਪੁਲਿਸ ਆ ਗਈ ਲੱਗਦਾ।
ਹਾਏ ਵੇ ਮੈਂ ਮਾਰ ਦੇ, ਚੱਲ
ਅੱਗੇ ਭੱਜ
ਇੱਕ ਮਿੰਟ ਚੁੱਪ ਕਰਕੇ ਬਹਿ ਜਾ, ਬਹਿ ਜਾ, ਬਹਿ ਜਾ।
ਮੋੜਦਾ ਮੋੜਦਾ ਪੁਲਿਸ ਫਿਰਦੀ ਆ ਗੇੜੇ ਮਾਰਦੀ।
ਇੱਥੇ ਕੀ ਪਤਾ ਲੱਗਦਾ ਕਿਸੇ ਨੂੰ, ਬਸ ਬਹਿ ਜਾ ਚੁੱਪ ਕਰ।
ਮੁਸ਼ਕ ਜੀ ਕਿੱਥੋਂ ਮਾਰੀ ਜਾਂਦੀ ਹੈ ਬਾਜੀ ਉਰੇ? ਬਹੁਤ ਮੁਸ਼ਕ ਮਾਰਦੀ ਹੈ ਹਨਾ।
ਹਾਂ ਯਾਰ, ਕੁਛ ਡਿੱਗਿਆ ਪਿਆ ਮੇਰੇ ਹਿਸਾਬ ਚ।
ਉਰੇ ਦੇਖ ਯਾਰ, ਆਹ ਕੀ ਪਿਆ ਇੱਥੇ ਹੀ।
ਪਤਾ
ਦੇਖੋ ਇਹ ਚ ਕੀ ਹੈ, ਦੇਖਾਂ। ਓਏ ਹੱਥ ਨਾ ਲਾ ਤੇਰੀ ਭੈਣ ਨੂੰ, ਇਹ ਤਾਂ ਗਰਦਨ ਪਈ ਹੋਊ ਕਿਸੇ ਬੰਦੇ ਦੀ।
ਇਹ ਚ ਤਾਂ
ਮੀਟ ਜਾਂ ਭੈਣ ਦੇ ਯਾਰ, ਬੰਦੇ ਦਾ ਤਾਂ ਨਹੀਂ।
ਦੇਖ, ਹੁੱਕਾ ਮਾਰ ਕੇ ਦੇਖ।
ਇਹ ਬੰਦੇ ਦੀ ਆ ਓਏ, ਬੰਦੇ ਦੀ। ਥਾਣੇ 'ਚ ਬੁਲਾ ਕੇ ਲਿਆਉਣੀ, ਥਾਣੇ 'ਚ ਫੋਨ ਕਰਕੇ,
ਕਰ ਕਰ।
ਥਾਣੇ 'ਚ ਫੋਨ ਕਰਕੇ।
ਹੂੰ।
ਹੈਲੋ, ਸਤਿ ਸ਼੍ਰੀ ਅਕਾਲ ਜਨਾਬ ਜੀ। ਉਰੇ ਇੱਕ ਕਿੱਟ ਪਈ ਹੈ ਜੀ ਨਹਿਰ ਕੋਲ ਜੀ। ਹਾਂ ਜੀ, ਅਸੀਂ ਉੱਥੇ ਹੀ ਖੜ੍ਹੇ ਹਾਂ ਜੀ ਅਸੀਂ। ਠੀਕ ਹੈ, ਆ ਜਾਓ ਜੀ। ਠੀਕ ਹੈ ਜੀ। ਉਹਦੇ 'ਚ ਪਤਾ ਨਹੀਂ ਜੀ, ਅਸੀਂ ਸਮਾਰ ਕੇ ਨਹੀਂ ਦੇਖਿਆ ਜੀ, ਮਾਸ ਜਿਹਾ ਲੱਗਦਾ ਹੈ। ਹਾਂ, ਗਰਦਨ ਜੀ। ਠੀਕ ਹੈ।
ਮੁੰਸ਼ੀਓ,
ਹਾਂਜੀ ਹਾਂਜੀ ਜਨਾਬ।
ਇੱਕ ਉਹ ਮੁੰਡੇ ਚੱਕੇ ਦੀ ਰਾਤ ਨਸ਼ੇ ਵਾਲੇ, ਨਸ਼ੇੜੀ।
ਹਾਂਜੀ, ਚਿੱਟੇ ਵਾਲੇ?
ਹਾਂ ਹਾਂ, ਨਸ਼ੇੜੀ।
ਹਾਂਜੀ।
ਕੀ ਬਣਿਆ ਉਹਨਾਂ ਦਾ? ਆਇਆ ਕਰਦਾ ਕੋਈ?
ਨਾ, ਘਰ ਦਾ ਤਾਂ ਨਹੀਂ ਆਇਆ ਜੀ ਕੋਈ ਉਹਨਾਂ ਦਾ।
ਅੱਛਾ,
ਹਾਂ,
ਫਿਰ ਕਰੋ ਉਹਦੀ ਗੱਲਬਾਤ ਕੋਈ, ਲਾਓ ਫੋਨ ਫਾਨ।
ਗੱਲਬਾਤ ਕਰੀ ਸੀ ਜੀ, ਉਹਨਾਂ ਦੇ ਘਰ ਦੇ ਘਰੇ ਦਾ ਕੋਈ ਆਇਆ ਜੀ ਤੇ ਉਹਦਾ।
ਅੱਛਾ।
ਹਾਂ, ਲਓ ਦਿਖਾਈ ਹੋਈ ਨਹੀਂ ਜੀ, ਬੇਦਾਵਾ ਜੀ।
ਅੱਛਾ,
ਹਾਂ ਜੀ।
ਚਲੋ
ਬਾਕੀ ਉਹਨਾਂ ਦਾ ਸਰੀਰ ਟੁੱਟ ਜਾਂਦਾ ਜੀ, ਨਾਲੇ ਚੱਟਾ ਚੁੱਟਾ ਮੰਗਦੇ ਹੁੰਦਾ ਡੋਜ਼ ਆਪਦੀ ਪੂਰੀ ਜੀ।
ਕਰਦੇ ਹਾਂ ਗੱਲ ਕੋਈ।
ਹਾਂ,
ਹੈਲੋ, ਹਾਂਜੀ, ਥਾਣੇ 'ਚ ਬੋਲਦੇ ਹਾਂ। ਅੱਛਾ, ਕਿੱਥੇ? ਅੱਛਾ, ਕਿੱਥੇ ਜੇ ਇਹ? ਅੱਛਾ ਅੱਛਾ, ਉੱਧਰਲੀ ਸਾਈਡ, ਕੁੱਲਰੀਆਂ ਵਾਲੀ ਸਾਈਡ ਹੈ। ਆ ਗਏ ਆ ਗਏ, ਕੋਈ ਗੱਲ ਨਹੀਂ, ਗੌਰ ਰੱਖਿਓ ਤੁਸੀਂ, ਠੀਕ ਹੈ।
ਕੀ ਹੋ ਗਿਆ ਜਨਾਬ?
ਮੁੰਸ਼ੀ ਯਾਰ, ਲਾਸ਼ ਮਿਲੀ ਅੱਗੇ ਇੱਥੇ ਆਪਣੀ।
ਲਾਸ਼ ਜੀ?
ਹਾਂ, ਕੁੱਲਰੀਆਂ ਰੋਡ ਤੇ ਜਾਣਾ ਪੈਣਾ ਆਪਾਂ ਨੂੰ ਛੇਤੀ।
ਅੱਛਾ, ਆਪਣੇ ਉਰੀ ਵੱਡਾ ਕਾਂਡ ਹੋ ਗਿਆ ਨਾ ਕੋਈ।
ਹਾਂ
ਅੱਛਾ ਜੀ,
ਹਾਂ, ਚੱਲ ਚੱਕ ਮੋਟਰਸਾਈਕਲ, ਚੱਲੀਏ ਫਿਰ।
ਚਲੋ ਜੀ, ਆਜੋ, ਕੱਢਦੇ ਆ ਜੀ ਮੋਟਰਸਾਈਕਲ।
ਪੂਰੀ ਹੋਣਾ ਨਾ
ਫੋਨ ਆਇਆ ਸੀ ਮੈਨੂੰ ਲੱਗਦਾ, ਇਹੀ ਕਹਿੰਦਾ ਨਹਿਰ ਜੀ, ਆਹ ਸੀ ਨਹਿਰ।
ਇਹੀ ਨਹਿਰ ਉਹ।
ਹਾਂ, ਚਲੋ ਇੱਧਰ ਚਲੋ ਜੀ, ਦੇਖਦਾ ਉਹ ਖੜੇ ਨੇ ਮੁੰਡੇ, ਉਹਨਾਂ ਨੂੰ ਪੁੱਛ ਲਈ।
ਉਹ ਚਲੋ ਆ ਕਿੱਥੇ ਯਾਰ, ਮੁਸ਼ਕ ਤਾਂ ਮਾਰੀ ਜਾਂਦੀ ਆ ਨਾ।
ਹੂੰ, ਮੁਸ਼ਕ ਤਾਂ ਆਉਂਦੀ ਹੈ ਜੀ।
ਸਤਿ ਸ੍ਰੀ ਅਕਾਲ। ਫੋਨ ਤੁਸੀਂ ਕਰਿਆ ਸੀ?
ਹਾਂ ਜੀ ਹਾਂ।
ਅੱਛਾ, ਕਿੱਥੇ ਆ ਉਹ?
ਇੱਧਰ ਪਈ ਹੈ ਜੀ ਕਿੱਟ, ਆਹ ਪਈ ਹੈ ਜੀ।
ਅੱਛਾ
ਦੇਖ ਮੁੰਸ਼ੀ ਕੀ ਬਣਦਾ।
ਜਨਾਬ, ਸਹੀ ਗੱਲ ਹੈ, ਤਾਂ ਕੋਈ ਲਾਸ਼ ਹੈ ਕਿਸੇ ਬੰਦੇ ਦੀ।
ਹੂੰ, ਅੱਛਾ ਯਾਰ, ਮੁਸ਼ਕ ਬਹੁਤ ਮਾਰੀ ਆ ਤਾਂ।
ਹਾਂ, ਹੋਰ ਜੀ, ਗਰ ਮੁਸ਼ਕ ਵੀ ਨਾਲੇ ਇਹਦਾ ਗਰਦਨ ਹੈ ਜੀ ਲੱਗਦਾ ਕਿਸੇ ਦੀ।
ਇੱਧਰ ਲਿਆਇਆ ਜੋ ਪ੍ਰੂਫ ਦੇਖ ਕੋਈ ਕਿੱਟ ਤੇ ਸਬੂਤ।
ਇਹਨਾਂ ਨੂੰ ਬੰਦ ਕਰੋ ਜੀ ਪਹਿਲਾਂ।
ਮੁਸ਼ਕ ਇੱਧਰ ਲਿਆ, ਦੇਖ ਇਹਨੂੰ ਪ੍ਰੂਫ।
ਪ੍ਰੂਫ ਤਾਂ ਹੈਗੇ ਨੇ ਜਨਾਬ, ਆਧਾਰ ਕਾਰਡ ਮਿਲਿਆ ਜੀ।
ਅੱਛਾ।
ਹਾਂ।
ਚੱਲ ਦੇਖਦੇ ਆ ਇਹਨੂੰ ਥਾਣੇ ਜਾ ਕੇ, ਕਰਦੇ ਆ ਇਨਕੁਆਰੀ ਇਹ ਤੇ।
ਹਾਂ, ਆਹ ਟਿਕਟ ਵੀ ਹੈ ਜੀ ਇੱਕ, ਕੋਈ ਟਿਕਟ ਮਿਲੀ ਹੈ ਜੀ।
ਅੱਛਾ, ਬਾਹਰੋਂ ਆਇਆ ਬੰਦਾ ਹੈ।
ਹਾਂ, ਬਾਹਰੋਂ ਲੱਗਦਾ ਜੀ ਇਹ ਤਾਂ।
ਚਲੋ ਕੋਈ ਨੀ, ਥਾਣੇ ਜਾ ਕੇ ਕਰਦੇ ਆ ਇਨਕੁਆਰੀ ਇਹਦੀ।
ਹਾਂ ਜੀ, ਹਾਂ।
ਚਲੋ ਠੀਕ ਹੈ ਜੀ। ਤੁਹਾਨੂੰ ਅੱਜੇ ਪਤਾ ਲੱਗਿਆ?
ਹਾਂ ਜੀ, ਹੁਣੇ ਪਤਾ ਲੱਗਿਆ ਜੀ ਉਰੀ ਤਾਂ।
ਪਹਿਲਾਂ ਪਤਾ ਨਹੀਂ ਲੱਗਿਆ? ਇੰਨੇ ਦਿਨ ਹੋ ਗਏ ਮੁਸ਼ਕ ਮਾਰੀ ਜਾਂਦੇ।
ਨਾ, ਪਹਿਲਾਂ ਅਸੀਂ ਇੱਧਰ ਗੇੜ ਹੀ ਨਹੀਂ ਮਾਰੇ।
ਅੱਛਾ, ਚੱਲ ਇਨਕੁਆਇਰੀ ਕਰਦੇ ਆ, ਜੇ ਤੁਹਾਡੀ ਲੋੜ ਪਈ ਬੁਲਾਉਣ ਨੂੰ ਤੁਹਾਨੂੰ ਪੁੱਛ ਗਿੱਛ ਕਰਾਂਗੇ।
ਅੱਛਾ,
ਠੀਕ ਹੈ, ਥਾਣੇ ਆ ਜਿਓ, ਫੋਨ ਕਰਾਂਗੇ ਤੁਹਾਨੂੰ।
ਕੋਈ ਗੱਲ ਨਹੀਂ, ਠੀਕ ਹੈ। ਠੀਕ ਹੈ ਜੀ।
ਨੰਬਰ ਉਹੀ ਹੈ ਤੁਹਾਡਾ ਜਿਹੜਾ ਇਹਦੀ?
ਹਾਂ ਜੀ, ਹਾਂ, ਮੇਰਾ ਹੀ ਹੈ ਜੀ।
ਠੀਕ ਹੈ ਜੀ।
ਠੀਕ, ਚਲ ਆ ਜਾਓ।
ਹੋਰ ਘਰੇ ਠੀਕ ਹੈ ਜੀ ਜਨਾਬ ਜੀ ਸਾਰਾ?
ਹਾਂ ਹਾਂ, ਠੀਕ ਠਾਕ, ਵਧੀਆ।
ਤੁਹਾਡੇ ਵਾਲਾ ਜਵਾਕ ਜਿਹਾ ਕਿੱਥੇ ਲੱਗ ਗਈ?
ਸਤਿ ਸ੍ਰੀ ਅਕਾਲ ਜਨਾਬ ਜੀ।
ਬਸ ਉਹਨੇ ਲੱਗਣਾ।
ਸਤਿ
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸ੍ਰੀ ਅਕਾਲ ਜੀ, ਹੋਰ ਠੀਕ ਹੋ ਜੀ?
ਆਓ ਬੈਠੋ।
ਹੋਰ ਸਿਹਤਾਂ ਠੀਕ ਨੇ ਜੀ?
ਹਾਂ ਹਾਂ, ਵਧੀਆ, ਤੂੰ ਦੱਸ।
ਕੀ ਬਣਿਆ ਜੀ ਆਪਣਾ ਉੱਧਰ
ਕਾਹਦਾ ਬਈ?
ਜਿਹੜਾ ਜੀ ਉੱਥੇ ਮਾਜਾ ਫੜਿਆ ਗਿਆ ਸੀਗਾ, ਗਲ ਜਿਹਾ ਫੜਿਆ ਮਿਲਿਆ ਸੀ ਜਿਹੜਾ?
ਅੱਛਾ ਅੱਛਾ, ਉਹ ਤੁਸੀਂ ਨਹੀਂ ਲਾਇਆ ਦੀ ਫੋਨ ਹੈ?
ਹਾਂ ਜੀ, ਅਸੀਂ ਨਹੀਂ ਲਾਇਆ ਸੀ। ਹਾਂ ਜੀ, ਹਾਂ ਜੀ।
ਠੀਕ ਹੈ। ਹਾਂ, ਉਹਦੀ ਚੱਲ ਰਹੀ ਇਨਕੁਆਰੀ, ਪਤਾ ਲੱਗ ਗਿਆ ਮੁੰਡੇ ਦਾ।
ਅੱਛਾ ਜੀ।
ਮਾਂ ਬਠਿੰਡੇ ਦਾ ਸੀ ਮੁੰਡਾ ਜਿਹੜਾ ਕਤਲ ਹੋਇਆ। ਉਹਨਾਂ ਦੇ ਘਰੇ ਕਰਿਆ ਫੋਨ, ਉਹ ਕਹਿੰਦੇ ਉਹ ਤਾਂ ਉੱਥੇ ਕੰਮ ਕਰਦਾ ਸੀ।
ਬੜੀ ਦੂਰੋਂ ਆਇਆ ਜੀ ਉਰੇ।
ਉਹ ਉਹਦਾ ਨੰਬਰ ਮਿਲਿਆ ਕੁੜੀ ਦਾ, ਸਵੀਟੀ ਨਾਮ ਦੀ ਕੁੜੀ ਹੈ।
ਅੱਛਾ ਜੀ।
ਉਹਦੇ ਘਰੇ ਵੀ ਗਏ ਅੱਗੇ, ਉਹਦੇ ਨਾਂ ਦੇ ਉਹਦੇ ਘਰ ਦੇ ਕਹਿੰਦੇ ਇਸ ਤਾਂ ਬੇਦਾਵਾ ਲਿਖਿਆ ਹੀ ਹੋਈ ਹੈ ਵੀ ਬਾਹਲੇ ਟਾਈਮ ਤੋਂ ਗਈ ਹੋਈ ਹੈ, ਉਹ ਕਿਸੇ ਮੁੰਡੇ ਨਾਲ ਰਹਿੰਦੀ ਹੈ।
ਅੱਛਾ ਜੀ।
ਉਹਦਾ ਪਤਾ ਕਰਿਆ, ਹੁਣ ਫੋਨ ਨੰਬਰ ਲੋਕੇਸ਼ਨ ਲਾਈ ਹੋਈ ਹੈ ਉਹਦੀ, ਜਦੋਂ ਪਤਾ ਲੱਗ ਗਿਆ ਤੁਹਾਨੂੰ ਦੱਸ ਦਾਂਗੇ।
ਠੀਕ ਹੈ ਜੀ।
ਠੀਕ ਹੈ,
ਬਸ ਅਸੀਂ ਤਾਂ ਜੀ
ਬੋਤਲ ਦੇ ਦੇ ਉਹਦੇ ਸਹੀ।
ਕੋਈ ਗੱਲ ਨਹੀਂ, ਇਹੀ ਇਨਕੁਆਰੀ ਚੱਲ ਰਹੀ ਹੈ ਉਹਦੀ।
ਬੜਾ ਮਾੜਾ ਹੋਇਆ ਜੀ, ਕਿਸੇ ਗਰੀਬ ਦਾ ਫਾਇਦਾ ਹੋ ਜੇ, ਆਪਾਂ ਤਾਂ ਇਹੀ ਗੱਲ।
ਹਾਂ, ਮੁੰਡਾ ਸੀ, ਉਹ ਕੰਮ ਕਰਦਾ ਸੀ ਫੈਕਟਰੀ 'ਚ ਕਿਤੇ।
ਅੱਛਾ ਜੀ।
ਫੋਨ ਫਾਨ ਕਰਕੇ ਬੁਲਾਇਆ ਗਿਆ, ਲਾਸਟ ਕਾਲ ਉਹੀ ਕੁੜੀ ਦੀ ਸੀ ਇਹਦੇ ਨਾਲ, ਤਾਂ ਕਰਕੇ ਪਤਾ ਲੱਗਿਆ। ਉਹ ਕਹਿੰਦੇ ਘਰ ਦੇ ਕਹਿੰਦੇ ਉਹਨੇ ਘਰੇ ਪ ਗਈ ਸੀ।
ਤਾਂ ਕੁੜੀ ਵਾਲੀ ਮਾਮਲਾ ਜੀ।
ਹਾਂ ਹਾਂ ਹਾਂ, ਉਹ ਲੱਗੂਗਾ ਪਤਾ, ਕੋਈ ਗੱਲ ਨਹੀਂ, ਹੌਲੀ ਹੌਲੀ ਤੁਹਾਨੂੰ ਦੱਸਾਂਗੇ।
ਠੀਕ ਹੈ ਜਨਾਬ। ਕੋਈ ਗੱਲ ਨਹੀਂ ਜਨਾਬ, ਕਿਸੇ ਚੀਜ਼ ਦੀ ਲੋੜ ਹੋਈ ਦੱਸ ਦਿਓ ਜੀ।
ਕੋਈ ਗੱਲ ਨਹੀਂ, ਠੀਕ ਹੈ।
ਠੀਕ ਹੈ ਜੀ, ਇਹ ਤਾਂ ਜਦੋਂ ਮਰਜ਼ੀ ਬੁਲਾ ਲਿਓ।
ਹਾਂ, ਬੋਤਲ ਦੇ ਜੀ ਬਸ।
ਠੀਕ ਹੈ ਜੀ। ਕੋਈ ਗੱਲ ਨਹੀਂ।
ਜਨਾਬ,
ਹਾਂ।
ਜਿਹੜਾ ਉਹ ਆਪਾਂ ਨੇ ਨੰਬਰ ਟ੍ਰੇਨ ਤੇ ਲਾਏ ਹੋਏ ਸੀ, ਉਹ ਮੁੰਡੇ ਫਰਾਰ ਨੇ ਤੇ ਨਾਲੇ ਕੁੜੀ।
ਅੱਛਾ।
ਹਾਂ, ਆਹ ਉਹਨਾਂ ਦੀ ਲੋਕੇਸ਼ਨ ਮਿਲਣ ਲੱਗ ਰਹੀ ਹੈ ਜੀ।
ਹਾਂ ਹਾਂ, ਲੱਗਿਆ ਪਤਾ। ਅੱਛਾ, ਕਿੱਥੇ ਫਿਰਦੇ ਆ ਇਹ?
ਹਾਂ, ਇਹ ਮਾਨਸਾ ਦੀ ਲੋਕੇਸ਼ਨ ਆ ਰਹੀ ਹੈ ਜੀ ਇੱਥੇ ਦੀ।
ਮਾਨਸਾ ਦੀ?
ਹਾਂ, ਆਹ ਦੇਖੋ, ਆਹ ਜ਼ੂਮ ਕਰਕੇ ਦੇਖਦਾ ਤੁਹਾਨੂੰ, ਆਹ ਆਹ ਦੇਖੋ ਜੀ।
ਹਾਂ ਹਾਂ ਹਾਂ, ਠੀਕ। ਇਹਦੇ ਉਹ ਕਰ, ਲੋਕੇਸ਼ਨ ਲਾ ਇਹਦੀ।
ਹਾਂ, ਟਰੇਸ ਕਰ ਗਈ ਜੀ ਇਹਨਾਂ ਨੂੰ।
ਹਾਂ, ਟਰੇਸ ਕਰ, ਚੱਕਦੇ ਹਾਂ।
ਠੀਕ ਹੈ ਜੀ, ਚਲੋ ਜੀ, ਚਲੋ ਆਪਾਂ ਉਹਨਾਂ ਨੂੰ ਹੁਣੀ ਛਾਪਾ ਮਾਰਨਾ ਪੈਣਾ ਜੀ।
ਹੁਣ ਹੀ ਜਾਣਾ ਪੈਣਾ ਫਿਰ, ਚੱਲ।
ਹਾਂ, ਚਲੋ ਜੀ, ਠੀਕ ਆ ਜੀ।
ਇੱਧਰ ਹੀ ਵੜ ਗਿਆ ਮੇਰਾ ਸਾਲਾ, ਇੱਧਰ ਹੀ ਆਇਆ।
ਵਧੀਆ ਹੈ, ਦੇਖੋ।
ਇੱਧਰ ਨਹੀਂ ਹੈਗਾ। ਦੇਖੋ ਤੇ ਨਾ ਮਿਲਿਆ ਕਿ ਨਾ?
ਇੱਧਰ ਦੇਖ, ਇੱਧਰ।
ਆ ਕਮਰਾ ਜਿਹਾ ਕਿਵੇਂ ਇੱਧਰ ਨਾ ਬਣਿਆ? ਆ ਬੈਠੇ ਜੀ।
ਬੇਟਾ ਨਾ ਬਾਈ, ਬਾਈ ਨਾ ਮਾਫ ਕਰ ਦੋ, ਉਹ ਮਾਫ ਕਰ ਦੋ, ਉਹ ਮਾਫ ਕਰ ਦੋ, ਉਹ ਮਾਫ ਕਰ ਦੋ ਬਾਈ।
ਇੱਧਰ ਪਤਾ ਓਏ। ਚੱਲ ਚੱਲ ਖੜਾ ਹੋ, ਚੱਲ ਚੱਲ ਥਾਣੇ ਚੱਲ ਤੂੰ, ਥਾਣੇ
ਬਾਈ ਇੱਕ ਮਿੰਟ ਆ
ਕੁੜੀ ਕੁੜੀ ਕਿੱਥੇ ਹੈ?
ਥਾਣੇ ਚੱਲ।
ਮੈਨੂੰ ਨਹੀਂ ਪਤਾ ਜੀ,
ਇਹ ਕੁੜੀ ਤੇਰੇ ਨਾਲ ਇੱਕ
ਹੈਂ?
ਮੈਨੂੰ ਨਹੀਂ ਪਤਾ ਜੀ ਕਿੱਥੇ ਆ, ਮੈਨੂੰ ਨਹੀਂ ਪਤਾ ਜੀ ਬਾਈ।
ਚੱਲ ਤੈਨੂੰ ਥਾਣੇ ਲੈ ਜਾਣਾ ਕਰ।
ਮਾਫ, ਇੱਕ ਮਾਫ ਕਰ ਦੋ, ਮਾਫ ਮੈਨੂੰ ਇੱਥੇ ਪੈਸਾ ਮਾਫ ਕਰ, ਮਾਫ ਕਰ
ਮਾਫ ਕੀ ਤੈਨੂੰ ਤਾਂ। ਚੱਲ ਚੱਲ, ਮਾਫ ਤਾਂ ਕਰਦਾ ਹੀ ਕੋਈ ਨਾ।
ਚੱਲ ਥਾਣੇ।
ਬੈਠੋ ਯਾਰ, ਇੱਧਰ ਬੈਠ।
ਜਨਾਬ ਜੀ, ਮਾਫ
ਹਾਂ ਮੁੰਸ਼ੀ, ਪੁੱਛ ਇਹਨੂੰ ਜੇ ਦੱਸਦਾ ਵੀ ਕੁੜੀ ਕਿੱਥੇ ਹੈ।
ਹਾਂ ਬਈ, ਕੁੜੀ ਕਿੱਥੇ ਆ ਉਹ ਜਿਹੜੀ ਤੇਰੇ ਨਾਲ ਸੀਗੀ?
ਆਪ ਜੀ। ਮੈਂ ਮੈਨੂੰ ਨਹੀਂ ਪਤਾ ਜੀ।
ਕਾਤਲ ਕਰਕੇ ਭੱਜੇ ਤੁਸੀਂ
ਨਾ
ਦੱਸ ਦੇ, ਦੱਸ ਦੇ।
ਦੋਏ।
ਨਾ ਜੀ ਜਨਾਬ ਜੀ, ਮਾਰ ਨਾ ਜੀ ਸਾਹਿਬ ਜੀ, ਮੈਨੂੰ ਨਹੀਂ
ਕੁੜੀ ਕਿੱਥੇ ਆ ਉਹ ਜਿਹੜੀ ਤੇਰੇ ਨਾਲ ਸੀ, ਕਤਲ ਕਰਕੇ ਭੱਜੇ ਤੁਸੀਂ ਦੋਏ?
ਉਹ ਨਾ ਜੀ ਜਨਾਬ,
ਸੱਚ ਸੱਚ ਦੱਸ ਦੇ, ਨਹੀਂ ਰਿਮਾਂਡ ਤੇ ਚਾੜਾਂਗੇ।
ਨਾ ਇਹ ਨਹੀਂ ਸੱਚ ਦੱਸਦੇ ਨਹੀਂ ਫਿਰ ਪਟੇ ਇਹਦੇ ਪੈਣਗੇ ਨਾ, ਸਾਰੀ ਉਮਰ ਤੁਰਨ ਜੋਗਾ ਨਹੀਂ ਰਹਿਣਾ ਤੂੰ।
ਨਾ ਨਾ ਜੀ, ਮੈਂ ਮੈਂ ਦੱਸਦਾ ਫਿਰ ਮੈਂ ਮੈਨੂੰ ਹੱਥ ਨਾਲ ਕੁੱਟੀ ਹੋਣਾ ਜੀ, ਮੈਂ ਦੱਸਦਾ ਮੈਨੂੰ।
ਚੱਲ ਪਿਆਰ ਨਾਲ ਦੱਸ ਦੇ, ਸਜ਼ਾ ਵੀ ਮਾਫ ਕਰਾ ਦਾਂਗੇ, ਨਾਲੇ ਤੇਰੀ ਕਟਾਈ ਨਹੀਂ ਹੋਣੀ, ਹੁਣ ਤੇਰੀ ਕਟਾਈ
ਪਿਆਰ ਨਾਲ ਦੱਸ ਦੇ, ਤੇਰੀ ਸਜ਼ਾ ਵੀ ਮਾਫ ਕਰਾ ਦਾਂਗੇ।
ਨਾ ਜੀ, ਨਾ ਜੀ, ਨਾ ਨਾ ਜੀ, ਮੈਂ ਦੱਸ ਦਵਾਂ,
ਹੋਊਗੀ।
ਕਟਾ ਦਾਂਗੇ, ਸਜ਼ਾ ਕਟਾ ਦਾਂਗੇ।
ਮੈਂ ਸਾਰਾ ਕੁਝ ਦੱਸ ਦਵਾਂ, ਸਾਰਾ ਕੁਝ ਦੱਸ ਦੂੰਗਾ, ਸਾਰਾ ਕੁਝ।
ਦੱਸ ਦੱਸ ਫਿਰ, ਚੱਲ ਦੱਸ ਫਿਰ, ਪਿਆਰ ਨਾਲ ਦੱਸ ਦੇ ਸਾਰਾ ਕੁਝ, ਸੱਚਾਈ ਦੱਸ ਦੇ, ਕਿੱਥੋਂ ਕੀ ਕਰਿਆ, ਕੀ ਗੱਲ ਕਹਾਣੀ ਸਾਰੀ।
ਬਹਿ ਜਾ, ਬਹਿ ਜਾ, ਖੜਨ ਨੂੰ ਬਹਿ ਬੈਠ।
ਬਹਿ ਕੀ ਦੱਸ।
ਜਨਾਬ ਜੀ, ਉਹ ਕੁੜੀ ਨਾ ਮੇਰੇ ਮਸ਼ੂਕ ਸੀਗੀ।
ਅੱਛਾ
ਮੈਂ ਉਹਨੂੰ ਬਸ ਕਿਹਾ ਵੀ ਆਪਾਂ ਨੂੰ ਪੈਸੇ ਦੀ ਲੋੜ ਆ। ਉਹਨੇ ਇੰਸਟਾ 'ਤੇ ਆਪਦਾ ਅਕਾਊਂਟ ਬਣਾ ਕੇ ਮੁੰਡੇ ਨੂੰ I D ਦਿੱਤੀ ਅਤੇ ਅਸੀਂ ਉਹਨੂੰ ਲਾਲਚ ਦਿੱਤਾ ਵੀ ਤੇਰੇ ਨਾਲ ਵਿਆਹ ਕਰਾਵਾਂਗੇ, ਠੀਕ ਹੈ।
ਅੱਛਾ,
ਅਤੇ ਅਸੀਂ ਉਹਨੂੰ ਬੁਲਾਇਆ ਜੀ। ਉਦੋਂ ਬਾਅਦ ਉਹਦੇ ਕਈ ਪੈਸੇ ਵੀ ਲਏ। ਪੈਸਿਆਂ ਨੂੰ ਐਂ ਲਾਲਚ ਜਾਗਿਆ ਵੀ ਇਕੱਠੇ ਪੈਸੇ ਸਾਰੇ ਲੈ ਲਈਏ। ਫਿਰ ਉਹਨੂੰ ਬੁਲਾ ਕੇ ਅਸੀਂ ਪੈਸੇ ਹੀ ਦਿੰਦਾ ਸੀਗਾ ਜੀ, ਨੌ ਲੱਖ ਸੀ, ਫਿਰ ਧੌਣ ਲੱਗ। ਉਹ ਤੋਂ ਬਾਅਦ ਕੁੜੀ ਦਾ ਜੀ ਮੈਨੂੰ ਐਂ ਲੱਗਿਆ ਮੈਂ ਫਸਣਾ, ਫਿਰ ਮੈਂ ਉਹਨੂੰ ਮਾਰ ਕੇ ਲੈ ਗਿਆ।
ਸਾਥ ਤਾਂ ਹੁਣ ਲਾਦੀ ਦੇਖ ਕਿਵੇਂ ਕਹਿੰਦਾ।
ਅੱਛਾ, ਇਹ ਤਾਂ ਹੁੱਬ ਕੇ ਦੱਸਦਾ, ਪਤਾ ਨਹੀਂ
ਹਾਂ, ਜਿਵੇਂ ਕੋਈ ਭੈਣ
ਜੀ
ਕਿੰਨੇ ਕੁ ਦਾ ਕੁਛ ਕਰਿਆ
ਦੀ ਚੰਗਾ
ਮਾਰਿਓ ਨਾ ਜੀ, ਕੁਛ
ਹੋਣਾ ਤੈਂ,
ਕੰਮ ਕਰਿਆ ਕੋਈ ਕਹਿੰਦਾ ਜਵਾਕ ਮਾਰਤੀ ਕੁੜੀ ਚੋਦ ਦਿਆ।
ਨਾ ਨਾ ਜੀ, ਨਾ ਨਾ ਜੀ, ਨਾ ਨਾ ਜੀ, ਗਰੀਬ ਬੰਦਾ ਜੀ, ਮੈਂ
ਹੋਰ ਪਤਾ ਨਹੀਂ ਕਿੰਨਿਆਂ ਦਾ ਕੁਛ ਕਰਿਆ ਹੋਣਾ ਇਹਨੂੰ।
ਹੋਰ ਕੀ, ਹੋਰ ਕਿਹਦੇ ਕਿਹਦੇ ਕਰਿਆ ਕਤਲ ਤੈਂ?
ਪੈਸੇ ਕਰਕੇ, ਪੈਸੇ ਕਰਕੇ ਨਾ ਜੀ, ਹੋਰ ਨਹੀਂ ਸੌ
ਹੋਰ ਕਿਹਦਾ ਕਤਲ ਕਰਿਆ?
ਇਹ ਤੇ ਹੋਰ ਪਾਊ
ਹੋਰ ਵੀ
ਲੱਗੇ ਆਪਾਂ ਨਾ
ਕਤਲ।
ਕਰੇ ਹੋਣੇ ਫਿਰ ਤਾਂ।
ਨਾ ਜੀ, ਆਪਾਂ ਅੱਗੇ ਮੇਰੇ ਭਰਨਾ ਜੀ, ਤੁਹਾਡੇ ਪੈਸੇ ਨਾਲ ਹੋਰ ਕੋਈ ਨਹੀਂ। ਦਾ ਹੀ ਕਤਲ ਕਰ ਸੀ ਇੱਕ ਜੀ, ਪੈਸਾ ਦੀ ਗਰੀਬੀ ਕਰਕੇ ਬਸ।
ਚੱਲ ਇਹ ਤੇ ਪਰਚਾ ਕਰ ਯਾਰ ਇਹਨੂੰ,
ਸਜ਼ਾ ਕਟਾ ਸਜ਼ਾ
ਅੰਦਰ ਕਰੋ ਜੀ ਇਹਨੂੰ,
ਫਾਂਸੀ ਦੀ ਸਜ਼ਾ ਦਵਾਓ ਜੀ
ਦੇਖੋ ਜੀ, ਮਾਫ ਕਰ ਦਿਓ ਸਾਹਿਬ ਜੀ,
ਫਾਂਸੀ ਹੋ ਗਈ ਹੁਣ ਤਾਂ ਪੁੱਤ ਤੈਨੂੰ, ਹੁਣ ਨਹੀਂ ਬਚਦਾ ਤੂੰ ਕਤਲ ਕਰਕੇ।
ਸਾਹਿਬ ਜੀ। ਨਾ ਜੀ, ਦੇਖੋ ਜੀ,
ਇਹਨੂੰ। ਦਸ ਸਾਲਾਂ ਦੀ ਸਜ਼ਾ ਕਰਾ, ਉਮਰ ਭਰ ਇਹਨੂੰ।
ਨਾ ਜੀ ਸਾਹਿਬ ਜੀ, ਗਰੀਬ ਬੰਦਾ ਜੀ, ਨਾ ਜੀ, ਦੇਖੋ, ਬਖਸ਼ ਦਿਓ ਜੀ, ਬਖਸ਼ ਦਿਓ ਜੀ, ਬਖਸ਼ ਦਿਓ।
ਚੱਲ ਚੱਲ ਅੰਦਰ ਚੱਲ ਤੂੰ, ਅੰਦਰ ਚੱਲ।